ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ ਜੇ ਸਾਰੇ? ਵਧੀਆ। ਅੱਛਾ, ਤੁਸੀਂ ਨਾ ਇੱਕ ਗੱਲ ਬੜੀ ਪੁੱਛਦੇ ਜੇ ਵੀ ਜਿਹੜੇ ਤੁਹਾਡੇ ਜਹਾਜ਼ ਦੇ ਉੱਤੇ ਤੁਹਾਡੇ ਕੰਟੇਨਰ ਆ, ਇਹ ਸਮੁੰਦਰ ਦੇ ਵਿੱਚ ਜਦੋਂ ਤੁਸੀਂ ਜਾਂਦੇ ਤੇ ਡਿੱਗਦੇ ਕਿਉਂ ਨਹੀਂਗੇ? ਇਹ ਤੇ ਇਸ ਤਰ੍ਹਾਂ ਹੀ ਰੱਖੇ ਹੁੰਦੇ, ਡਿੱਗ ਪੈਣੇ ਚਾਹੀਦੇ। ਤੇ ਅੱਜ ਮੈਂ ਤੁਹਾਨੂੰ ਅੱਜ ਵਿਖਾਉਣਾ ਵਾ ਵੀ ਐਗਜ਼ੈਕਟ ਕਿਹੜੀ ਚੀਜ਼ ਕਰਕੇ ਨਹੀਂ ਡਿੱਗਦੇ। ਅੱਗੇ ਤੇ ਜਹਾਜ਼ ਲੋਡ ਸੀ, ਤਾਂ ਕਰਕੇ ਪਤਾ ਨਹੀਂ ਲੱਗਣ ਡਿਆ। ਤੇ ਆਹ ਵੇਖੋ ਜੀ, ਆਹ ਇਸ ਤਰ੍ਹਾਂ ਦਾ ਲੌਕ ਹੁੰਦਾ ਵਾ। ਇਹ ਜਿਹੜਾ ਲੌਕ ਹੈ ਨਾ, ਜਦੋਂ ਕੰਟੇਨਰ ਨੇ ਇਸ ਤਰ੍ਹਾਂ ਆਉਣਾ ਨਾ, ਜੋ ਕ੍ਰੇਨ ਨੇ ਲੋਡ ਕਰਕੇ ਰੱਖਣਾ ਵਾ, ਇਹਦੇ ਉੱਤੇ ਰੱਖਣਾ ਹੈ ਤੇ ਇਹਨੇ ਹੋ ਜਾਣਾ ਲੌਕ। ਇਹਨੇ ਫਿਰ ਇਸ ਤਰ੍ਹਾਂ ਇੱਕ ਦੂਸਰੇ ਇਸ ਤਰ੍ਹਾਂ ਲੌਕ ਹੋ ਜਾਣਾ ਵਾ, ਲੌਕ ਹੋ ਕੇ ਫਿਰ ਇਹ ਡਿੱਗਣੇ ਨਹੀਂ ਗੇ। ਆਹ ਵੀ ਜਿਸ ਤਰ੍ਹਾਂ ਹੁਣ ਕ੍ਰੇਨ ਉਹ ਕਰਨ ਡਈ ਡਿਸਚਾਰਜ, ਇਹਨੇ ਜੋ ਲੋਡ ਕਰਨਾ ਕੰਟੇਨਰ ਉਧਰੋਂ ਚੁੱਕ ਕੇ ਲਿਆਉਣਾ ਤੇ ਇਹਨਾਂ ਦੇ ਉੱਪਰ ਰੱਖਣਾ ਵਾ, ਇੱਥੇ ਲਿਆ ਕੇ ਰੱਖਣਾ ਜੋ, ਤੇ ਇਹਨਾਂ ਦੇ ਨਾਲ ਹੋ ਜਾਣਾ ਨੇ ਲੌਕ ਤੇ ਤਾਂ ਕਰਕੇ ਇੱਕ ਦੂਸਰੇ ਨਾਲ ਫਸੇ ਹੁੰਦੇ ਆ। ਜਿਸ ਤਰ੍ਹਾਂ ਵੀ ਹੁਣ ਤੁਹਾਨੂੰ ਉਹ ਦਿਸਣ ਡਿਆ ਵੇਖਣ ਨੂੰ, ਇਹ ਤੁਹਾਨੂੰ ਐਂ ਲੱਗਣ ਡਏ ਹੋਣੇ ਆ ਜਿਸ ਤਰ੍ਹਾਂ ਵੀ ਉਸ ਤਰ੍ਹਾਂ ਹੀ ਪਏ ਆ, ਪਰ ਨਹੀਂ, ਇਹਨਾਂ ਦੀਆਂ ਨੁੱਕਰਾਂ ਦੇ ਵਿੱਚ ਜਿਹੜੇ ਐ ਚੰਗੀ ਤਰ੍ਹਾਂ ਲੌਕ ਲੱਗੇ ਆ ਬਿਲਕੁਲ। ਆਹ ਆਪਣੇ ਜਹਾਜ਼ ਦੇ ਵਿੱਚ ਪਏ ਆ ਕੰਟੇਨਰ। ਆਹ ਜਿਸ ਤਰ੍ਹਾਂ ਇਹਦੇ ਉੱਪਰ ਹੈਚ ਕਵਰ ਲੱਗ ਜਾਂਦਾ ਵਾ, ਇਹ ਅੰਦਰ ਬਾਹਰ ਆ, ਉਹ ਬਾਹਰ ਬਾਹਰ ਆ। ਇਹ ਆਪਾਂ ਨੂੰ ਪੂਰਾ ਜਹਾਜ਼ ਖਾਲੀ ਕਰਕੇ ਤੇ ਫਿਰ ਦੁਬਾਰਾ ਲੋਡ ਕਰਨ ਨੂੰ ਆਪਾਂ ਨੂੰ ਲੱਗਣੇ ਆ ਘੱਟ ਤੋਂ ਘੱਟ ਵੀ 6 ਤੋਂ 7 ਦਿਨ ਲੱਗਣੇ ਆ। ਬਾਕੀ ਡਿਪੈਂਡ ਕਰਦਾ ਵਾ ਵੀ ਤੁਸੀਂ ਇਸ ਟਾਈਮ ਕਿਹੜੇ ਪੋਰਟ ਤੇ ਜੇ, ਕਿੱਥੇ ਤੁਸੀਂ ਕਰਨ ਡਏ ਜੇ ਕਾਰਗੋ ਆਪਰੇਸ਼ਨ। ਇਸ ਟਾਈਮ ਆਪਾਂ ਹੈਗੇ USA ਦੇ ਪੋਰਟ LA ਦੇ, ਇੱਥੇ ਥੋੜਾ ਸਲੋ ਚੱਲਦਾ ਕਾਰਗੋ, ਇਹ ਤੇ 6 ਤੋਂ 7 ਦਿਨ ਲਾ ਦਿੰਦੇ ਆ। ਬਾਕੀ ਇਹੋ ਜੇ ਕਿਤੇ ਆਪਾਂ ਚਾਈਨਾ ਵਗੈਰਾ ਦੇ ਵਿੱਚ ਹੋਈਏ ਤੇ ਉੱਥੇ ਫਿਰ ਛੇਤੀ ਕਰ ਦਿੰਦੇ, 3-4 ਦਿਨਾਂ ਦੇ ਵਿੱਚ ਵੀ ਕਰ ਦਿੰਦੇ ਆ। ਠੀਕ ਹੈ ਜੀ।